ਸਤਿ ਸ੍ਰੀ ਅਕਾਲ ਜੀ, ਜੁੜ ਗਏ ਹੋ Mausam The Weather channel ਦੇ ਨਾਲ। ਇਸ ਵੇਲੇ ਰਾਤ ਦੇ 8:15 ਵੱਜ ਚੁੱਕੇ ਨੇਗੇ ਤੇ 27 ਅਗਸਤ 2025 ਦਾ ਦਿਨ ਲੰਘ ਚੁੱਕਿਆ। ਕਹਾਣੀ ਤੁਹਾਨੂੰ ਪਤਾ ਹੀ ਆ ਕਿ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ, ਚਾਹੇ ਰਾਵੀ, ਚਾਹੇ ਬਿਆਸ ਆ, ਚਾਹੇ ਹਰੀਕੇ ਹੈੱਡ ਤੋਂ ਬਾਅਦ ਸਤਲੁਜ ਆ, ਕੋਈ ਬਹੁਤੀ ਚੰਗੀ ਨਹੀਂ ਹੈਗੀ। ਇੱਕ ਅੱਜ ਖਬਰ ਬਾਰ-ਬਾਰ ਮੀਡੀਆ 'ਚ ਰਿਪੀਟ ਹੋਈ, ਜਿਹਦੇ ਕਰਕੇ ਸਾਨੂੰ ਬਹੁਤ ਸਾਰੇ ਮੈਸੇਜ ਆਏ ਕਿ ਜਿਹੜਾ ਮਾਧੋਪੁਰ ਹੈੱਡ ਤੇ ਗੇਟ ਟੁੱਟਿਆ ਜਾਂ ਗੇਟ ਟੁੱਟੇ ਨੇ, ਉਹਦੇ ਨਾਲ ਕਿੱਥੇ ਕਿੱਥੇ ਤੱਕ ਜੀ ਕਿੰਨਾ ਕਿੰਨਾ ਅਸਰ ਹੋਊਗਾ। ਉਹਦੇ ਥੋੜ੍ਹੀ ਜਿਹੀ ਜਾਣਕਾਰੀ ਪਹਿਲਾਂ ਸਾਂਝੀ ਕਰ ਦਈਏ। ਮੈਂ ਮਾਫੀ ਚਾਹੁੰਦਾ, ਵੀਡੀਓ ਲੰਬੀ ਹੋ ਸਕਦੀ ਹੈ, ਇਸ ਕਰਕੇ ਜਿਹੜੇ ਸੱਜਣ ਦੇਖਣਾ ਚਾਹੁੰਦੇ ਨੇ ਦੇਖ ਸਕਦੇ ਨੇਗੇ, ਜਿਨ੍ਹਾਂ ਨੂੰ ਲੱਗਦਾ ਕਿ ਅਕੇਵਾਂ ਕਰਦੇ ਉਹ ਛੱਡ ਕੇ ਜਾ ਸਕਦੇ ਨੇਗੇ। ਜਿਹੜਾ ਮਾਧੋਪੁਰ ਅਸਲ 'ਚ ਉਹ ਡੈਮ ਨਹੀਂ ਹੈਗਾ, ਇੱਕ ਗੱਲ ਸਮਝਣ ਵਾਲੀ ਆ। ਜਿਹੜਾ ਡੈਮ ਆ ਬਹੁਤ ਪਿੱਛੇ ਪਹਾੜਾਂ ਦੇ ਵਿੱਚ ਆ, ਥੀਨ ਡੈਮ, ਜਿਹਦੀ ਕਪੈਸਿਟੀ 1732 ਫੁੱਟ ਆ, ਜਿਹੜਾ ਕਿ ਬੀਤੇ ਕੱਲ 1732 ਫੁੱਟ ਤੱਕ ਚਲਿਆ ਗਿਆ ਸੀ। ਉੱਥੋਂ ਪਾਣੀ ਸਿੱਧਾ ਛੱਡ ਦਿੱਤਾ ਗਿਆ। ਉਹ ਪਾਣੀ ਆਉਂਦਾ ਸ਼ਾਹਪੁਰ ਕੰਢੀ ਹੈੱਡ ਤੇ। ਸ਼ਾਹਪੁਰ ਕੰਢੀ ਹੈੱਡ ਤੋਂ ਜਦੋਂ ਪਾਣੀ ਛੱਡ ਦਿੱਤਾ ਜਾਂਦਾ, ਉਹ ਪਾਣੀ ਆਉਂਦਾ ਮਾਧੋਪੁਰ ਹੈੱਡ ਤੇ। ਜਿਹੜਾ ਡੈਮ, ਚਾਹੇ ਉਹ ਥੀਨ ਡੈਮ ਆ, ਚਾਹੇ ਪੌਂਗ ਡੈਮ ਆ, ਚਾਹੇ ਭਾਖੜਾ ਡੈਮ ਆ, ਜਿੱਥੋਂ ਡੈਮ ਹੁੰਦਾ ਉੱਥੋਂ ਸਿਰਫ ਟਰਬਾਈਨਾਂ ਰਾਹੀਂ ਪਾਣੀ ਛੱਡਿਆ ਜਾਂਦਾ, ਜਾਂ ਜਦੋਂ ਪਾਣੀ ਵੱਧ ਜਾਂਦਾ ਫਿਰ ਉੱਪਰ ਦੀ ਫਲੱਡ ਗੇਟਾਂ ਰਾਹੀਂ ਛੱਡਿਆ ਜਾਂਦਾ। ਉੱਥੋਂ ਕੋਈ ਨਹਿਰ ਨਹੀਂ ਨਿਕਲ ਸਕਦੀ ਹੁੰਦੀ ਸੱਜੇ ਖੱਬੇ ਨੂੰ, ਕਿਉਂਕਿ ਡੈਮ ਗੌਰਜ ਦੇ ਵਿੱਚ ਬਣੇ ਹੁੰਦੇ ਨੇ, ਜਿੱਥੋਂ ਜਿਹੜਾ ਦਰਿਆ ਗਾ ਪਹਾੜ ਨੂੰ ਤੋੜ ਕੇ ਅੱਗੇ ਮੈਦਾਨੀ ਇਲਾਕੇ 'ਚ ਐਂਟਰ ਹੁੰਦਾ। ਸੋ ਉੱਥੇ ਨਹਿਰ ਕੱਢਣੀ ਪੋਸੀਬਲ ਵੀ ਨਹੀਂ ਹੁੰਦੀ ਤੇ ਕੱਢਣੀ ਵੀ ਨਹੀਂ ਚਾਹੀਦੀ। ਨੀਚੇ ਜਦੋਂ ਇੱਕ ਵਾਰੀ ਦਰਿਆ ਮੈਦਾਨੀ ਇਲਾਕਿਆਂ ਦੇ ਨੇੜੇ ਜੇ ਆ ਜਾਂਦਾ ਗਾ, ਫਿਰ ਉੱਥੇ ਉਹਦੇ ਤੇ ਕਾਫੀ ਗੇਟਾਂ ਵਾਲਾ ਹੈੱਡ ਬਣਾ ਕੇ ਸੱਜੇ ਜਾਂ ਖੱਬੇ ਨੂੰ ਉਹਦੇ 'ਚੋਂ ਨਹਿਰਾਂ ਕੱਢੀਆਂ ਜਾਂਦੀਆਂ ਨੇ। ਉਹ ਸ਼ਾਹਪੁਰ ਕੰਢੀ ਤੇ ਫਿਰ ਉਸ ਤੋਂ ਬਾਅਦ ਮਾਧੋਪੁਰ ਹੈੱਡ ਇਸ ਲਈ ਬਣਾਇਆ ਹੋਇਆ ਕਿ ਉੱਥੋਂ ਨਹਿਰਾਂ ਕੱਢੀਆਂ ਜਾ ਸਕਦੀਆਂ ਹੋਣ। ਉਹਦੇ ਬਹੁਤ ਸਾਰੇ ਗੇਟ ਨੇ, ਉਹਨਾਂ ਚੋਂ ਕੋਈ ਇੱਕ ਗੇਟ ਅੱਜ ਟੁੱਟ ਕੇ ਦਰਿਆ 'ਚ ਡਿੱਗ ਗਿਆ। ਜੇ ਉਹ ਨਾ ਡਿੱਗਦਾ ਤਾਂ ਵੀ ਹੜ੍ਹ ਆਇਆ ਹੋਇਆ ਸੀ, ਜੇ ਉਹ ਡਿੱਗ ਗਿਆ ਤਾਂ ਇਹਦੇ ਨਾਲ ਕੋਈ ਬਹੁਤੀ ਵੱਡੀ ਵਿਪਤਾ ਪੈਣ ਨਹੀਂ ਲੱਗੀ, ਕਿਉਂਕਿ ਜੇ ਇੱਕ ਟੁੱਟ ਕੇ ਡਿੱਗ ਗਿਆ ਤਾਂ ਦੂਜੇ ਦੋ ਬੰਦ ਕਰ ਦਿੱਤੇ ਜਾਣ ਤਾਂ ਪਾਣੀ ਦਾ ਜਿਹੜਾ ਸਿਸਟਮ ਕੰਟਰੋਲ ਹੋ ਸਕਦਾ ਗਾ। ਪਰ ਅਫਸੋਸ ਹੈ ਕਿ ਜਿਹੜਾ ਸੱਜਣ ਉੱਥੇ ਕੰਮ ਕਰ ਰਿਹਾ ਸੀ, ਉਹਨੂੰ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹ ਪਾਣੀ ਦੇ ਵਹਾਅ ਦੇ ਵਿੱਚ ਵਹਿ ਗਿਆ। ਹੋਰ ਵੀ ਬੜਾ ਨੁਕਸਾਨ ਹੋ ਗਿਆ। ਸਾਡਾ ਜੀਅ ਵੀ ਨਹੀਂ ਕਰਦਾ ਕਿ ਅਸੀਂ ਮੌਸਮ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰੀਏ। ਠੀਕ ਆ, ਸ਼ੌਕ ਆ ਮੌਸਮ ਦੱਸਣਾ, ਪਰ ਜਦੋਂ ਇਹੋ ਜਿਹੀਆਂ ਕਹਾਣੀਆਂ ਵਾਪਰਨ ਲੱਗ ਜਾਂਦੀਆਂ ਨੇ ਤਾਂ ਫਿਰ ਠੀਕ ਨਹੀਂ ਲੱਗਦਾ। ਸੋ ਉਹਦੇ ਨਾਲ ਟੁੱਟਣ ਨਾਲ ਕੋਈ ਵੱਡਾ ਕੋਈ ਖਤਰਾ, ਕੋਈ ਰਿਸਕ ਨਹੀਂ ਹੈਗਾ। ਖਤਰਾ ਇਸ ਤੋਂ ਉੱਪਰ ਕੀ ਹੋਊਗਾ? ਪਹਿਲਾਂ ਹੀ ਰਾਵੀ ਦਰਿਆ ਇਸ ਪੱਧਰ ਤੱਕ ਫੈਲ ਗਿਆ ਸੱਜੇ ਖੱਬੇ ਪਾਸੇ ਨੂੰ ਕਿ ਸ਼ਾਇਦ 1988 ਚ ਇੰਨਾ ਫੈਲਿਆ ਹੋਣਾਗਾ। ਸੋ ਪੌਂਗ ਡੈਮ ਦੀ ਗੱਲ ਕਰ ਲੈਂਦੇ ਹਾਂ। ਪੌਂਗ ਡੈਮ ਜਿਹਦੇ ਵਿੱਚ ਅੱਜ ਸਵੇਰੇ ਪਾਣੀ ਦਾ ਪੱਧਰ 1393 ਫੁੱਟ ਤੇ ਸੀਗਾ, ਉਹਦੀ ਰੈੱਡ ਲਾਈਨ ਆ ਜਿਹੜਾ 1390 ਆ, ਤੇ ਸ਼ਾਮ ਹੁੰਦਿਆਂ ਹੁੰਦਿਆਂ ਇਸ ਵੇਲੇ 1393.68 ਫੁੱਟ ਆ। ਸ਼ਾਇਦ ਅੱਜ ਦੁਪਹਿਰੇ ਜੇ 1394 ਤੱਕ ਵੀ ਗਿਆ।
ਪਰ ਹੁਣ ਜਿਹੜਾ ਪਿੱਛੋਂ ਆ ਰਿਹਾ ਪਾਣੀ, ਜਿਹੜਾ ਅੱਗੇ ਛੱਡਿਆ ਜਾ ਰਿਹਾ ਪਾਣੀ, ਉਹ ਮੈਚ ਹੋਣਾ ਸ਼ੁਰੂ ਹੋ ਗਿਆ। ਇਸ ਕਰਕੇ ਹੁਣ ਇਸ ਤੋਂ ਅੱਗੇ ਇਹ ਤਾਹਾਂ ਨਹੀਂ ਟੱਪੂ। ਹਾਲ ਫਿਲਹਾਲ ਅਗਲੇ 2 ਦਿਨ 1393.68 ਤੋਂ ਥੱਲੇ ਨੂੰ ਆਊਗਾ ਪੌਂਗ ਡੈਮ, ਕਿਉਂਕਿ ਪਿੱਛੋਂ ਜਿਹੜਾ ਆ ਰਿਹਾ ਪਾਣੀ ਉਹ ਲਗਭਗ 94-95 ਹਜ਼ਾਰ ਕਿਊਸਕ ਤੇ ਅੱਗੇ ਛੱਡਿਆ ਜਾ ਰਿਹਾ ਲਗਭਗ 94-95 ਹਜ਼ਾਰ ਕਿਊਸਕ। ਸੋ ਹੁਣ ਥੱਲੇ ਨੂੰ ਇਹ ਆਉਣਾ ਸ਼ੁਰੂ ਹੋਊਗਾ, ਪਰ ਇਹ 2 ਕੁ ਦਿਨਾਂ ਦੀ ਰਾਹਤ ਜਾਪ ਰਹੀ ਹੈ। ਜਿਹੜਾ ਭਾਖੜਾ ਡੈਮ ਆ, ਉਹਦਾ ਅੱਜ ਵਾਟਰ ਲੈਵਲ ਸਵੇਰੇ 1671.49 ਫੁੱਟ ਤੇ ਪਹੁੰਚ ਗਿਆ। ਪਿੱਛੋਂ ਪਾਣੀ ਆ ਰਿਹਾ ਸੀ 58-59 ਹਜ਼ਾਰ ਕਿਊਸਕ ਤੇ ਅੱਗੇ ਛੱਡਿਆ ਜਾ ਰਿਹਾ ਸੀ 43,000 ਤੋਂ ਥੋੜਾ ਜਿਹਾ ਜ਼ਿਆਦਾ ਕਿਊਸਕ। ਇਹ ਹੌਲੀ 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 ਇਹ ਭਰਦਾ ਜਿਹੜਾ ਜਾ ਰਿਹਾ ਹੈਗਾ। ਥੀਨ ਡੈਮ, ਜਿਹਦੇ ਜੋ ਰਾਵੀ ਨਿਕਲਦਾ ਅੱਗੇ ਜਾ ਕੇ, ਤਾਂ ਉਹਦਾ ਜਿਹੜਾ ਵਾਟਰ ਲੈਵਲ ਆ ਉੱਪਰ ਦਾ 1732 ਕੁ ਫੁੱਟ ਦੇ ਕਰੀਬ ਆ। ਤਾਂ ਅੱਜ ਜਿਹੜਾ ਉਹਦੇ ਪਾਣੀ ਦਾ ਪੱਧਰ ਸੀ ਸਵੇਰੇ 1728 ਫੁੱਟ ਤੋਂ ਥੋੜਾ ਜਿਹਾ ਜ਼ਿਆਦਾ ਸੀ। ਪਿੱਛੋਂ ਪਾਣੀ ਆ ਰਿਹਾ ਸੀ 1,63,000 ਕਿਊਸਕ ਥੀਨ ਡੈਮ ਦੇ ਵਿੱਚ, ਅੱਗੇ ਪਾਣੀ ਛੱਡਿਆ ਜਾ ਰਿਹਾ 1,73,000 ਕਿਊਸਕ, ਤਾਂ ਕਿ ਉਹਨੂੰ ਨੀਵਾਂ ਕਰ ਲਿਆ ਜਾਵੇ ਅਗਲੇ ਮੀਂਹਾਂ ਤੋਂ ਪਹਿਲਾਂ ਪਹਿਲਾਂ। ਸੋ ਜੇ ਹੁਣ 1,63,000 ਆ ਰਿਹਾ, 1,73,000 ਅੱਗੇ ਛੱਡਿਆ ਜਾ ਰਿਹਾ, ਉਹਦੇ ਵਿੱਚ ਰਾਹ ਚੋਂ ਕੋਈ ਹੋਰ ਖੱਡਾਂ ਦਾ, ਹੋਰ ਚੋਆਂ ਦਾ ਪਾਣੀ ਵੀ ਸ਼ਾਮਲ ਹੁੰਦਾ ਹੋਊਗਾ। ਤੇ ਰਾਵੀ ਦੇ ਕਿਨਾਰੇ ਹਾਲ ਫਿਲਹਾਲ ਕੋਈ ਰਾਹਤ ਅਗਲੇ 48 ਘੰਟੇ ਮਿਲਦੀ ਨਹੀਂ ਜਾਪ ਰਹੀ ਹੈਗੀ। ਹਰੀਕੇ ਹੈੱਡ ਦੀ ਗੱਲ ਕਰ ਲਈਏ, ਜਿੱਥੇ ਬਿਆਸ ਤੇ ਸਤਲੁਜ ਜਾ ਕੇ ਮਿਲਦੇ ਆ। ਹਰੀਕੇ ਹੈੱਡ ਤੇ ਅੱਜ ਸਵੇਰੇ ਪਾਣੀ 2,74,000 ਕਿਊਸਕ ਪਹੁੰਚ ਰਿਹਾ ਸੀ, ਜਿਹੜਾ ਕਿ ਸ਼ਾਮ ਹੁੰਦਿਆਂ ਹੁੰਦਿਆਂ 2,75,000 ਕਿਊਸਕ ਤੋਂ ਪਾਰ ਪਹੁੰਚ ਗਿਆ। ਤੇ ਜਿਹੜਾ ਛੱਡਿਆ ਜਾ ਰਿਹਾ ਪਾਣੀ ਸੀ ਹਰੀਕੇ ਹੈੱਡ ਤੋਂ ਅੱਗੇ ਸਤਲੁਜ ਦੇ ਵਿੱਚ, ਉਹ ਸਵੇਰੇ 2,60,000 ਕਿਊਸਕ ਤੋਂ ਜ਼ਿਆਦਾ ਛੱਡਿਆ ਜਾ ਰਿਹਾ ਸੀ ਤੇ ਸ਼ਾਮ ਹੁੰਦਿਆਂ ਹੁੰਦਿਆਂ 2,62,000 ਕਿਊਸਕ ਤੋਂ ਜ਼ਿਆਦਾ ਕਰ ਦਿੱਤਾ ਗਿਆ। ਸੋ ਫਿਰੋਜ਼ਪੁਰ ਅੱਗੇ ਜਾਂ ਤਰਨਤਾਰਨ ਜਾਂ ਫਾਜ਼ਿਲਕਾ, ਜਿਹੜੇ ਜਿਹੜੇ ਇਲਾਕਿਆਂ ਤੱਕ ਸਤਲੁਜ ਦਾ ਪਾਣੀ ਜਾਂਦਾ, ਉੱਥੇ ਪਾਣੀ ਭਾਈ ਹੋਰ ਵਧੂਗਾ ਅਗਲੇ 24 ਘੰਟਿਆਂ ਦੇ ਜਿਹੜਾ ਦੌਰਾਨ। ਘੱਗਰ ਬਾਰੇ ਬਹੁਤ ਸਾਰੇ ਸਵਾਲ ਆ ਰਹੇ ਨੇ। ਘੱਗਰ ਗੂਹਲਾ ਚੀਕਾ ਤੱਕ ਤਾਂ ਠੀਕ ਠੀਕ ਆ, ਪਰ ਜਿਹੜਾ ਚਾਂਦਪੁਰੇ ਉਹਦਾ ਜਿਹੜਾ ਪਾਣੀ ਦਾ ਪੱਧਰ ਬੀਤੇ ਕੱਲ ਜਿਹੜਾ 6-7 ਹਜ਼ਾਰ ਕਿਊਸਕ ਸੀ, ਅੱਜ, ਮਾਫ ਕਰਨਾ, ਖਨੌਰੀ ਜਿਹੜਾ 6-7 ਹਜ਼ਾਰ ਕਿਊਸਕ ਸੀ, ਅੱਜ ਸਵੇਰੇ ਉਹ 8-9 ਹਜ਼ਾਰ ਕਿਊਸਕ ਦੇ ਕਰੀਬ ਪਹੁੰਚ ਗਿਆ ਸੀ। ਚਾਂਦਪੁਰੇ ਉਸ ਤੋਂ ਵੀ ਜ਼ਿਆਦਾ ਭਰਿਆ ਹੋਇਆ, ਜਿਹੜਾ ਬੀਤੇ ਕੱਲ 5000 ਕਿਊਸਕ ਸੀ, ਅੱਜ ਸਵੇਰੇ 12,000 ਕਿਊਸਕ ਤੱਕ ਪਹੁੰਚ ਗਿਆ ਸੀਗਾ। ਚਾਂਦਪੁਰੇ ਤੱਕ ਵੈਸੇ ਅਲਰਟ ਕੋਈ ਨਹੀਂ ਹੈਗਾ, ਬੰਨ ਨੂੰ ਵੀ ਕੋਈ ਨੁਕਸਾਨ ਹੋਣ ਦਾ ਡਰ ਨਹੀਂ ਹੈਗਾ। ਭਰਿਆ ਭਰਿਆ ਜ਼ਰੂਰ ਲੱਗੂਗਾ, ਪਰ ਪਿੱਛੇ ਕੋਈ ਵੱਡੇ ਪੱਧਰ ਤੇ ਮੀਂਹ ਨਹੀਂ ਪੈ ਰਿਹਾ, ਇਸ ਕਰਕੇ ਸਹਿਜੇ ਸਹਿਜੇ ਪਾਣੀ ਪਾਰ ਟੱਪ ਜਾਣਾ। ਪਰ ਚਾਂਦਪੁਰੇ ਬੰਨ ਤੋਂ ਅੱਗੇ ਸਿਰਸਾ ਜ਼ਿਲ੍ਹਾ ਹੋਇਆ ਜਾਂ ਮਾਨਸਾ ਦੇ ਅੱਗੇ ਸਰਦੂਲਗੜ੍ਹ ਦੇ ਇਲਾਕੇ ਹੋਏ, ਉਹਨਾਂ ਇਲਾਕਿਆਂ ਦੇ ਵਿੱਚ ਘੱਗਰ ਪੂਰਾ ਭਰ ਕੇ ਜਾਂਦਾ ਦਿਖਾਈ ਦਊਗਾ। ਹੋ ਸਕਦਾ ਕਿਤੇ ਨਾ ਕਿਤੇ ਖੇਤਾਂ ਦੇ ਵਿੱਚ ਪਾਣੀ ਮਾੜਾ ਮੋਟਾ ਖਿੰਡ ਵੀ ਜਾਵੇ, ਪਰ ਪਾਣੀ ਦਾ ਪੱਧਰ ਉਹਦੇ ਵਿੱਚ ਹੌਲੀ ਹੌਲੀ ਡਾਊਨ ਹੁੰਦਾ ਜਾਣਾ ਚਾਂਦਪੁਰੇ ਵੀ ਅਗਲੇ ਦਿਨਾਂ ਦੇ ਦੌਰਾਨ। ਸੋ ਇਹ ਤਾਂ ਮੋਟੀ ਮੋਟੀ ਜਾਣਕਾਰੀ ਸੀ ਜਿਹੜਾ ਕੁਝ ਵਾਪਰ ਰਿਹਾ। ਜੇਕਰ ਮੀਂਹਾਂ ਦਾ ਜ਼ਿਕਰ ਕਰੀਏ ਤਾਂ ਮੀਂਹ ਅੱਜ ਵੀ ਕੁਝ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲਿਆ। ਮਾਝਾ, ਦੁਆਬਾ ਤੇ ਮਾਲਵੇ ਦੇ ਵੀ ਕੁਝ ਖੇਤਰਾਂ 'ਚ ਅੱਜ ਮੀਂਹ ਪਿਆ। ਮੀਂਹ ਕੱਲ 28 ਅਗਸਤ ਨੂੰ ਵੀ ਪਊਗਾ ਕੁਝ ਖੇਤਰਾਂ ਦੇ ਵਿੱਚ ਤੇ ਮੀਂਹ 29 ਅਗਸਤ ਨੂੰ ਵੀ ਪਊਗਾ ਕੁਝ ਖੇਤਰਾਂ ਦੇ ਵਿੱਚ।
30 ਅਗਸਤ, 31 ਅਗਸਤ, ਸ਼ਾਇਦ 30 ਜਾਂ 31 ਤੋਂ ਕਿਸੇ ਇੱਕ ਦਿਨ ਅਗਲਾ ਸਿਸਟਮ ਸ਼ੁਰੂ ਹੋਊਗਾ, ਜਿਹੜਾ 1, 2, 3 ਸਤੰਬਰ ਨੂੰ ਪੰਜਾਬ, ਹਿਮਾਚਲ, ਉੱਤਰੀ ਹਰਿਆਣਾ ਇਹਨਾਂ ਦੇ ਵਿੱਚ ਜੰਮ ਕੇ ਦੁਬਾਰੇ ਲੱਗਣ ਦੇ ਆਸਾਰ ਨੇ। ਤੇ ਜਾਪ ਇਹ ਰਿਹਾ ਕਿ ਇਹ ਮੀਂਹ ਦਾ ਸਿਸਟਮ ਘੱਗਰ ਕੈਚਮੈਂਟ ਏਰੀਆ 'ਚ ਲੱਗੂ। ਪੁਆਧ ਖੇਤਰ ਉੱਤਰੀ ਹਰਿਆਣੇ 'ਚ ਇੱਥੇ ਜ਼ਿਆਦਾ ਮੀਂਹ ਪੈਣ ਦੇ ਆਸਾਰ ਨੇ। ਸੋ ਫਿਰ ਉਹਨਾਂ ਦਿਨਾਂ ਦੇ ਵਿੱਚ ਜੇਕਰ ਉੱਥੇ ਜ਼ਿਆਦਾ ਮੀਂਹ ਪੈ ਜਾਂਦਾ ਤਾਂ ਘੱਗਰ ਵਾਲੇ ਸਿਸਟਮ ਦੇ ਲਈ ਥੋੜ੍ਹੀ ਜਿਹੀ ਸਮੱਸਿਆ ਖੜ੍ਹੀ ਹੋ ਸਕਦੀ ਆ। ਬਾਕੀ ਕਹਾਣੀ ਇਹ ਹੁੰਦੀ ਆ ਕਿ ਸਿਸਟਮ ਆਊਗਾ ਜ਼ਰੂਰ, ਕੀ ਉਹ ਹੁਣ ਵਾਲੇ ਜਿੰਨਾ ਤਕੜਾ ਰਹੂ ਜਾਂ ਇਸ ਤੋਂ ਥੋੜ੍ਹਾ ਜਿਹਾ ਡਾਊਨ ਰਹੂਗਾ, ਕਿ ਮੀਂਹ ਮਾਝਾ ਦੁਆਬਾ 'ਚ ਪੈਣਗੇ ਜਾਂ ਪੁਆਧ ਜਾਂ ਉੱਤਰੀ ਹਰਿਆਣੇ 'ਚ ਪੈਣਗੇ ਜਾਂ ਕੇਂਦਰੀ ਪੰਜਾਬ 'ਚ ਪੈਣਗੇ, ਇਹ ਕੁਦਰਤ ਜਾਣੀ ਜਾਣ ਆ। ਪਰ 30, 31 ਅਗਸਤ ਤੋਂ ਜਿਹੜਾ 2-3 ਸਤੰਬਰ ਦੇ ਵਿਚਕਾਰ ਇੱਕ ਦੁਬਾਰੇ ਫਿਰ ਲੋ ਪ੍ਰੈਸ਼ਰ ਏਰੀਆ ਆ ਰਿਹਾ, ਜਿਹੜਾ ਕਿ ਹਿਮਾਚਲ, ਪੰਜਾਬ, ਹਰਿਆਣਾ, ਉੱਤਰਾਖੰਡ, ਪੱਛਮੀ ਯੂਪੀ ਤੇ ਕੁਝ ਕੁ ਖੇਤਰ ਰਾਜਸਥਾਨ ਦੇ, ਇਹਨਾਂ ਦੇ ਵਿੱਚ ਮੀਂਹ ਦੇ ਕੇ ਜਾਊਗਾ ਤੇ ਕਿਸੇ ਇੱਕ ਜਾਂ ਦੋ ਦਿਨ ਭਰਵੇਂ ਮੀਂਹ ਪੈਣ ਦੇ ਆਸਾਰ ਬਣੇ ਹੋਏ ਨੇਗੇ। ਉਸ ਤੋਂ ਬਾਅਦ ਲਗਭਗ 14-15 ਸਤੰਬਰ ਤੱਕ ਮਾਨਸੂਨ ਵਾਪਸ ਜਾਂਦੀ ਨਹੀਂ ਦਿਖ ਰਹੀ ਤੇ ਇੱਕ ਸਿਸਟਮ ਇਸ ਤੋਂ ਬਾਅਦ ਵੀ ਕੋਈ ਆ ਸਕਦਾ, ਇਦਾਂ ਦੀ ਪੋਸੀਬਿਲਿਟੀ ਜਾਪ ਰਹੀ ਹੈ ਹਾਲ ਫਿਲਹਾਲ। ਸੋ ਕਹਾਣੀ ਇਹ ਕਹਿੰਦੀ ਹੈ ਜੀ, ਡੈਮ ਨੱਕੋ ਨੱਕ ਭਰੇ ਹੋਏ ਨੇਗੇ। ਜੇਕਰ ਥੋੜ੍ਹਾ ਜਿਹਾ ਮੀਂਹ ਹੋਰ ਹਿਮਾਚਲ 'ਚ ਪੈ ਗਿਆ ਤਾਂ ਦੁਬਾਰੇ ਫੇਰ ਪਾਣੀ ਰਿਲੀਜ਼ ਕਰਨ ਦੀ ਸਮੱਸਿਆ ਆਊ। ਤੇ ਹਾਲੇ ਤਾਂ ਪਾਣੀ ਥੀਨ ਡੈਮ ਤੋਂ ਤੇ ਪੌਂਗ ਡੈਮ ਤੋਂ ਛੱਡਿਆ ਗਿਆ ਹੈਗਾ। ਅਗਲੀ ਵਾਰੀ ਭਾਖੜਾ ਡੈਮ ਤੋਂ ਵੀ ਪਾਣੀ, ਚਾਹੇ 2-2 ਫੁੱਟ ਫਲੱਡ ਗੇਟ ਖੋਲ੍ਹੇ ਹੋਏ ਨੇ, ਉਹ ਹੋਰ ਚੱਕਣ ਦੀ ਨੌਬਤ ਆਪਣੇ ਸਿਰ ਤੇ ਖੜ੍ਹੀ ਆ ਆਉਂਦੇ ਦਿਨਾਂ ਦੇ ਦੌਰਾਨ, ਜੇਕਰ ਮੀਂਹ ਪਹਾੜਾਂ ਦੇ ਵਿੱਚ ਭਾਰੀ ਪੈ ਜਾਂਦੇ ਨੇ। ਸੋ ਪ੍ਰਮਾਤਮਾ ਭਲੀ ਕਰੇ, ਜਿੱਥੇ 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 ਸਿਸਟਮ ਪਹੁੰਚ ਗਿਆ, ਕਹਿ ਨਹੀਂ ਸਕਦੇ, ਔਖੇ ਨੇ ਲਫ਼ਜ਼ ਕਿ ਕੀ ਕਹਿ ਸਕਦਾ, ਜਿਨ੍ਹਾਂ ਦਾ ਸਾਰਾ ਕੁਝ ਡੁੱਬ ਗਿਆ ਉਹਨਾਂ ਬਾਰੇ ਕੁਝ ਨਹੀਂ ਕਹਿ ਸਕਦੇ। ਸੋ ਇੰਨੀ ਕੁ ਜਾਣਕਾਰੀ ਹੈ, ਜੁੜੇ ਰਹੋ Mausam The Weather channel ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।